Balwant Singh Rajoana ਨੇ ਪਟਿਆਲਾ ਜੇਲ੍ਹ ਦੇ ਵਿੱਚ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ।
5 ਦਸੰਬਰ ਤੋਂ ਇਹ ਹੜਤਾਲ ਸ਼ੁਰੂ ਕਰ ਦਿੱਤੀ ਸੀ। ਇਹਦੇ ਵਿੱਚ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਨੇ। ਕੋਈ ਕਹਿੰਦਾ ਕਿ ਭਾਈ ਸਾਹਿਬ ਦਾ ਮੋਢਾ ਵਰਤਿਆ ਜਾ ਰਿਹਾ ਅਕਾਲੀ ਸਿਆਸਤ ਆਪਣੇ ਆਪ ਨੂੰ ਮੁੜ ਸੁਰਜੀਤ ਕਰਨ ਵਾਸਤੇ। ਉਹਨਾਂ ਨੇ ਤਾਂ ਇਹ ਕਿਹਾ ਕਿ ਮੇਰੀ ਅਪੀਲ ਵਾਪਸ ਲੈ ਲਓ। ਅਕਾਲੀ ਦਲ ਇਹ ਕਹਿੰਦੇ ਨੇ ਕਈ ਲੋਕ ਕਿ ਮੋਢਾ ਵਰਤਦੇ ਆ। ਅਕਾਲੀ ਦਲ ਵਾਸਤੇ ਬਹੁਤ ਅਜੀਬ ਕਿਸਮ ਦੀ ਸਥਿਤੀ ਹੈ। ਉਹਨਾਂ ਨੇ 2020 ਤੱਕ ਕੇਂਦਰ ਦੀ ਵਜ਼ੀਰੀ ਵੀ ਹੰਢਾਈ ਹੈ, 14 ਤੋਂ 17 ਤੱਕ ਕੇਂਦਰ ਦੇ ਵਿੱਚ ਵੀ ਭਾਈਵਾਲ ਇੱਥੇ, ਤੇ ਇਹਨਾਂ ਦੀ ਅਪੀਲ ਕਦੋਂ ਦੀ ਹੈ? 12 ਦੀ। ਜਿਹੜੀ ਕੱਲ੍ਹ ਚਿੱਠੀ ਲਿਖੀ ਸੀ ਰਾਜੋਆਣਾ ਸਾਹਿਬ ਨੇ ਤੇ ਉਹਦੀ ਭੈਣ ਬੀਬੀ Kamaldeep ਕੌਰ ਨੇ ਜਾਰੀ ਕੀਤੀ ਸੀ, ਉਹ ਤਾਂ ਸਿੱਧੀ Akal Takht ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੀ। ਸਰਵਉੱਚ ਤਾਕਤ ਦੇ ਮੁਖੀ ਹੋਣ ਦੇ ਨਾਤੇ ਇਹਨਾਂ ਨੂੰ ਪੁੱਛਿਆ ਕਿਉਂ ਨਾ ਹੁਣ ਤੱਕ? 2016, 2018 ਤੇ ਹੁਣ 2023। ਰਾਜੋਆਣਾ ਨੇ ਆਪਣੇ ਕੌਮੀ ਫਰਜ਼ ਅਦਾ ਕਰਦੇ ਹੋਏ 28 ਸਾਲਾਂ ਤੋਂ ਜੇਲ੍ਹ ਵਿੱਚ, 17 ਸਾਲਾਂ ਤੋਂ ਫਾਂਸੀ ਚੱਕੀ 'ਚ ਨੇ।
ਪੰਜਾਬ ਦੇ ਰਾਜਪਾਲ ਦੀ ਤਾਂ ਉਹਨਾਂ ਨੇ 3 ਬਿੱਲ ਰਾਸ਼ਟਰਪਤੀ ਨੂੰ ਭੇਜਣ ਲਈ ਕਿਹਾ ਹੈ। ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਦੇ ਵਿੱਚ ਬੇਅਦਬੀ ਹੋਈ ਹੈ ਤੇ ਉੱਥੇ ਹੀ ਨਿਹੰਗ ਸਿੰਘ ਦੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਤੇ ਹਮਲਾ ਕੀਤਾ ਗਿਆ। ਪੰਜਾਬ ਵਿੱਚ ਗੰਨੇ ਦਾ ਭਾਅ ਲਗਾਤਾਰ, ਗੰਨੇ ਦੇ ਭਾਅ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ ਵਾਧਾ ਕੀਤਾ ਮਨਜ਼ੂਰ ਨਹੀਂ, ਜਿਸ ਨੂੰ ਲੈ ਕੇ ਸਰਕਾਰ ਨੇ ਕੁਝ ਮੈਂਬਰਾਂ ਦੀ ਜਿਹੜੀ ਕਮੇਟੀ ਬਣਾਈ ਆ। ਉਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਰਿਪੋਰਟ ਆਉਂਦੀ ਹੈ ਤਾਂ ਗੰਨੇ ਦੇ ਭਾਅ ਦੇ ਵਿੱਚ ਵਾਧਾ ਵੀ ਹੋ ਸਕਦਾ। ਵਿਧਾਨ ਸਭਾ ਚੋਣਾਂ ਹੋਈਆਂ, ਜਿਸ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੋਈ ਹੈ, ਤਾਂ ਜਿਸ ਤੋਂ ਬਾਅਦ ਭਾਜਪਾ ਦੇ 10 ਸੰਸਦ ਮੈਂਬਰਾਂ ਨੇ ਆਪਣਾ ਅਸਤੀਫਾ ਦੇ ਦਿੱਤਾ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਵੀ ਮੌਜੂਦ ਨੇ। ਪ੍ਰੋਗਰਾਮ Ik Meri vi Suno ਲੈ ਕੇ ਮੈਂ ਸੁਖਵੀਰ ਸਿੰਘ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ ਆ, ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਬਹੁਤ ਬਹੁਤ ਮਿਹਰਬਾਨੀ
ਜੀ। ਜੇਕਰ ਗੱਲ ਕੀਤੀ ਜਾਵੇ ਰਾਜੋਆਣਾ ਨੂੰ ਲੈ ਕੇ ਤਾਂ Balwant Singh Rajoana ਨੇ ਪਟਿਆਲਾ ਜੇਲ੍ਹ ਦੇ ਵਿੱਚ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਉਹਨਾਂ ਨੂੰ ਮਿਲਣ ਦੇ ਲਈ ਵੀ ਪਹੁੰਚੇ ਸਨ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਇਸ ਤੇ ਸਿਆਸਤ ਵੀ ਹੋ ਰਹੀ ਹੈ। ਤੇ ਉਧਰ ਜੇਕਰ ਗੱਲ ਕੀਤੀ ਜਾਵੇ Akal Takht ਸਾਹਿਬ ਦੇ ਜਥੇਦਾਰ ਦੀ ਤਾਂ ਉਹਨਾਂ ਨੇ 5 ਸਿੰਘ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ ਹੈ ਜੀ।
ਦੇਖੋ, ਕੱਲ੍ਹ Bhai Balwant Singh Rajoana ਨੇ ਆਪਣੇ ਕਹੇ ਮੁਤਾਬਕ 5 ਦਸੰਬਰ ਤੋਂ ਇਹ ਹੜਤਾਲ ਸ਼ੁਰੂ ਕਰ ਦਿੱਤੀ ਸੀ।
ਇਹਦੇ ਵਿੱਚ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਨੇ। ਕੋਈ ਕਹਿੰਦਾ ਕਿ ਭਾਈ ਸਾਹਿਬ ਦਾ ਮੋਢਾ ਵਰਤਿਆ ਜਾ ਰਿਹਾ ਅਕਾਲੀ ਸਿਆਸਤ ਆਪਣੇ ਆਪ ਨੂੰ ਮੁੜ ਸੁਰਜੀਤ ਕਰਨ ਵਾਸਤੇ, ਪਰ ਉਹਨਾਂ ਨੇ ਤਾਂ ਇਹ ਕਿਹਾ ਕਿ ਮੇਰੀ ਅਪੀਲ ਵਾਪਸ ਲੈ ਲਓ। ਉਹਨਾਂ ਦਾ ਤਰਕ ਬਿਲਕੁਲ ਠੀਕ ਹੈ ਕਿ 11 ਸਾਲ ਤੇ 8 ਮਹੀਨੇ ਹੋ ਗਏ ਇਹਦੇ ਨਾਲ। ਅਕਾਲੀ ਦਲ ਇਹ ਕਹਿੰਦੇ ਨੇ ਕਈ ਲੋਕ ਕਿ ਮੋਢਾ ਵਰਤਦੇ ਆ। ਅਕਾਲੀ ਦਲ ਵਾਸਤੇ ਬਹੁਤ ਅਜੀਬ ਕਿਸਮ ਦੀ ਸਥਿਤੀ ਹੈ। ਉਹਨਾਂ ਨੇ 2020 ਤੱਕ ਕੇਂਦਰ ਦੀ ਵਜ਼ੀਰੀ ਵੀ ਹੰਢਾਈ ਹੈ, 14 ਤੋਂ 17 ਤੱਕ ਕੇਂਦਰ ਦੇ ਵਿੱਚ ਵੀ ਭਾਈਵਾਲ ਇੱਥੇ, ਤੇ ਇਹਨਾਂ ਦੀ ਅਪੀਲ ਕਦੋਂ ਦੀ ਹੈ? 12 ਦੀ। ਉਹਨੂੰ ਹੱਲ ਕਿਉਂ ਨਾ ਕਰਾ ਸਕੇ? ਇਹ ਸਵਾਲ ਉਹਨਾਂ ਤੋਂ ਪੁੱਛਦੇ ਆ ਦੂਜੇ। ਇਸ ਸੰਬੰਧ ਦੇ ਵਿੱਚ ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਆ ਤੇ ਵਿਰਸਾ ਸਿੰਘ ਵਲਟੋਹਾ ਹੋਰੇ ਮਿਲਣ ਆਏ ਸੀ, ਪ੍ਰਸ਼ਾਸਨ ਜੇਲ੍ਹ ਦਿਆਂ ਨੇ ਮਿਲਣ ਨਹੀਂ ਦਿੱਤਾ। ਇਹ ਗੱਲ ਆਪਣੀ ਥਾਂ ਤੇ ਆ ਤੇ ਉਹ ਇਸ ਗੱਲ ਦਾ ਵਿਰੋਧ ਵੀ ਕਰਦੇ ਆ ਵਲਟੋਹਾ ਸਾਹਿਬ ਤੇ ਮਜੀਠੀਆ ਸਾਹਿਬ। ਪਹਿਲਾਂ 1 ਤਰੀਕ ਤੋਂ ਉਹਨਾਂ ਨੇ ਭੁੱਖ ਹੜਤਾਲ ਕਰਨੀ ਸੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ Harjinder Singh Dhami ਜੀ ਉਹਨਾਂ ਨੂੰ ਮਿਲਣ ਆਏ। ਉਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਆਹ ਕੰਮ ਨਾ ਕਰੋ। ਉਹਨਾਂ ਨੇ ਇਹ ਤਰੀਕ ਬਦਲ ਕੇ 5 ਤੱਕ ਕਰਤੀ। ਮਾਮਲਾ ਉਹ ਜਿਹੜੀ ਕੱਲ੍ਹ ਚਿੱਠੀ ਲਿਖੀ ਸੀ ਰਾਜੋਆਣਾ ਸਾਹਿਬ ਨੇ ਤੇ ਉਹਦੀ ਭੈਣ ਬੀਬੀ Kamaldeep ਕੌਰ ਨੇ ਜਾਰੀ ਕੀਤੀ ਸੀ, ਉਹ ਤਾਂ ਸਿੱਧੀ Akal Takht ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੀ ਕਿ ਤੁਸੀਂ ਸਰਵ ਉੱਚ ਤਾਕਤ ਦੇ ਮੁਖੀ ਹੋਣ ਦੇ ਨਾਤੇ ਇਹਨਾਂ ਨੂੰ ਪੁੱਛਿਆ ਕਿਉਂ ਨਾ ਹੁਣ ਤੱਕ? 2016, 2018 ਤੇ ਹੁਣ 2023। ਮੇਰੀ ਇਹ ਭੁੱਖ ਹੜਤਾਲ ਨੂੰ ਇਹ ਮੈਂ ਤਾਂ ਕਿਹਾ ਨਹੀਂ ਸੀ ਪਾਓ, ਸ਼੍ਰੋਮਣੀ ਕਮੇਟੀ ਨੇ ਪਾਈ ਸੀ, ਪਰ ਸ਼੍ਰੋਮਣੀ ਕਮੇਟੀ ਨੇ ਉਹ ਕਰਾਈ ਕਿਉਂ ਨਾ? ਅੱਜ ਫਿਰ ਸਿੰਘ ਸਾਹਿਬ ਇੱਕ ਇਕੱਤਰਤਾ ਹੋਈ ਹੈ, ਉਹਦੇ ਵਿੱਚ Jathedar Akal Takht ਗਿਆਨੀ Raghbir Singh, ਜਥੇਦਾਰ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਇਸੇ ਤਰ੍ਹਾਂ ਜਿਹੜੇ ਪਟਨਾ ਸਾਹਿਬ ਦੇ ਵਧੀਕ ਹੈੱਡ ਗ੍ਰੰਥੀ ਗਿਆਨੀ ਗੁਰਦਿਆਲ ਸਿੰਘ
ਜੀ,
ਤੇ ਪੰਜਵਾਂ ਇਹਨਾਂ ਨੇ ਉੱਥੋਂ ਵੀ ਜਥੇਦਾਰ ਸਾਹਿਬ ਨਹੀਂ ਆਏ ਪਟਨਾ ਸਾਹਿਬ ਤੋਂ ਤੇ ਹਜੂਰ ਸਾਹਿਬ ਤੋਂ ਵੀ ਨਹੀਂ ਆਏ। ਹਜੂਰ ਸਾਹਿਬ ਵਾਲਿਆਂ ਦੀ ਥਾਂ ਤੇ ਗਿਆਨੀ ਬਲਜੀਤ ਸਿੰਘ ਜਿਹੜੇ ਗ੍ਰੰਥੀ ਨੇ ਦਰਬਾਰ ਸਾਹਿਬ ਦੇ, ਉਹਨਾਂ ਨੂੰ ਬਿਠਾ ਲਿਆ।
ਇੱਕ 5 ਮੈਂਬਰੀ ਕਮੇਟੀ ਬਣਾਤੀ, ਇਹ ਕੇਂਦਰ ਸਰਕਾਰ ਨਾਲ ਗੱਲ ਕਰੇਗੀ। ਅਜੇ ਵੀ ਕਮੇਟੀਆਂ ਨੇ, ਉਹਦੇ ਵਿੱਚ ਕੌਣ-ਕੌਣ ਨੇ? ਉਹਦੇ ਵਿੱਚ ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ Harjinder Singh Dhami ਨੇ, ਦੂਜੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਤੀਜੇ ਅਜੀਤ ਸਮੂਹ ਦੇ ਮੁਖੀ ਡਾਕਟਰ ਬਰਜਿੰਦਰ ਸਿੰਘ ਹਮਦਰਦ, ਇਹਨਾਂ ਦੀ ਭੈਣ ਰਾਜੋਆਣਾ ਸਾਹਿਬ ਦੀ ਬੀਬੀ Kamaldeep ਕੌਰ ਤੇ ਵਿਰਸਾ ਸਿੰਘ ਬਲਟੋਆ। ਇਹ 5 ਮੈਂਬਰੀ ਕਮੇਟੀ ਬਣਾਈ ਹੈ, ਜਿਨ੍ਹਾਂ ਨੂੰ ਆਖਿਆ ਕਿ ਤੁਸੀਂ ਸਮੇਂ ਸਿਰ, ਸ਼ਾਇਦ ਇਹਨਾਂ ਨੂੰ 31 ਦਸੰਬਰ ਤੱਕ ਦਾ ਟਾਈਮ ਦਿੱਤਾ ਗਿਆ ਹੈ, ਤੁਸੀਂ ਉਦੋਂ ਤੱਕ ਜਾ ਕੇ 31 ਦਸੰਬਰ ਹਾਂ ਤੱਕ ਦੀ ਹੱਦ ਨਹੀਂ ਕਰਦੇ ਤਾਂ ਕੋਈ ਰੱਦ ਨਹੀਂ ਕਰਦੇ ਪਏ, ਤਾਂ ਤੇਰੀ Akal Takht ਸਾਹਿਬ ਤੇ ਪੁੱਜੀਆਂ ਪੱਤਰਕਾਵਾਂ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਤੇ ਵਿਚਾਰ ਕਰੇਗੀ। ਉਹ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਬਹਾਦਰੀ, ਦ੍ਰਿੜਤਾ, ਸੂਰਬੀਰਤਾ ਅਤੇ ਨਿਡਰਤਾ ਨਾਲ ਕੰਮ ਕੀਤਾ ਹੈ। ਸੋ ਸਾਬਕਾ ਜਨਰਲ ਸਕੱਤਰ ਨੇ ਬੀਬੀ ਕਿਰਨਜੋਤ ਨੇ ਸਵਾਲ ਚੱਕੇ ਸੀ ਕਿ ਤੁਹਾਡੀ ਭੈਣ ਦੇ ਉੱਤੇ, ਮੂੰਹ ਬੋਲੀ ਭੈਣ ਤੇ ਇਹ ਖਰਚ ਕੀਤਾ, ਵਕੀਲ ਕੀਤੇ, ਹੋਰ ਸ਼੍ਰੋਮਣੀ ਕਮੇਟੀ ਕੀ ਕਰ ਸਕਦੀ ਹੈ? ਉਹਦੇ ਜਵਾਬ ਵਿੱਚ ਵਿਰਸਾ ਸਿੰਘ ਬਲਟੋਆ ਤੇ ਬੀਬੀ Kamaldeep ਕੌਰ ਨੇ ਦੋ ਪੱਤਰ ਲਿਖੇ ਨੇ। ਬੀਬੀ Kamaldeep ਕੌਰ ਕਹਿੰਦੇ ਨੇ ਕਿ 2012 ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਪਾਉਣ ਲਈ ਭਾਈ ਰਾਜੋਆਣਾ ਨੇ ਨਹੀਂ ਕਿਹਾ ਸੀ। ਇਹ ਅਪੀਲ ਸ੍ਰੀ Akal Takht ਸਾਹਿਬ ਦੇ ਆਦੇਸ਼ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਵਾਈ ਗਈ ਸੀ, ਕਿਉਂਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ। ਸਥਿਤੀ ਬੜੀ ਅਜੀਬ ਕਿਸਮ ਦੀ ਬਣ ਗਈ ਸੀ ਪੰਜਾਬ ਦੇ ਹਾਲਾਤਾਂ ਦੇ ਮੁਤਾਬਕ। ਤੇ 2012 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਰਹੀ, ਇਹ ਕਹਿੰਦੇ ਨੇ ਬੀਬੀ Kamaldeep ਕੌਰ। 14 ਤੋਂ 20 ਤੱਕ ਤੁਸੀਂ ਭਾਈਵਾਲ ਰਹੇ ਕੇਂਦਰੀ ਸਰਕਾਰ ਦੇ ਵਿੱਚ। ਅਪੀਲ ਵੀ ਤੁਹਾਡੀ ਸੀ, ਫੈਸਲਾ ਕਰਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਸੀ, ਫੈਸਲਾ ਤੁਹਾਡੀ ਸਰਕਾਰ ਨੇ ਕਰਨਾ ਸੀ। ਤੁਹਾਨੂੰ ਲੱਖਾਂ ਰੁਪਏ ਦੇ ਵਕੀਲਾਂ ਤੇ ਇਸ ਲਈ ਪੈਸੇ ਖਰਚਣੇ ਪਏ। ਇਸ ਮਾਮਲੇ ਵਿੱਚ ਤੁਸੀਂ ਬਣਦੇ ਫਰਜ਼ ਨਹੀਂ ਨਿਭਾ ਸਕੇ।
Rajoana ਨੇ ਆਪਣੇ ਕੌਮੀ ਫਰਜ਼ ਅਦਾ ਕਰਦੇ ਹੋਏ 28 ਸਾਲਾਂ ਤੋਂ ਜੇਲ੍ਹ ਵਿੱਚ, 17 ਸਾਲਾਂ ਤੋਂ ਫਾਂਸੀ ਚੱਕੀ 'ਚ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਿਵਾਰ ਦੀ ਮਦਦ ਕਰ ਦਿੱਤੀ ਤਾਂ ਕੀ ਤੁਸੀਂ ਬਦਲੇ ਵਿੱਚ ਇਹ ਚਾਹੁੰਦੇ ਹੋ ਕਿ ਵੀਰ ਜੀ ਰਾਜੋਆਣਾ ਜੀ ਨਾਲ ਹੋ ਰਹੀ ਬੇਇਨਸਾਫੀ ਖਿਲਾਫ ਅਸੀਂ ਆਵਾਜ਼ ਨਾ ਉਠਾਈਏ? ਔਰ ਉਹਨਾਂ ਨੂੰ ਤੁਸੀਂ ਚੱਕੀ ਵਿੱਚ ਤਿਲ ਤਿਲ ਕੇ ਮਰਨਾ ਛੱਡ ਪਰਿਵਾਰ ਦੀ ਮਦਦ ਕੀਤੀ ਹੈ। ਤੁਸੀਂ ਕਦੇ 28 ਸਾਲਾਂ ਦੀਆਂ ਮੁਲਾਕਾਤਾਂ ਦਾ ਹਿਸਾਬ ਲਾ ਲੈਣਾ, ਤੁਹਾਡੀ ਮਦਦ ਹੈ ਜਿਹੜੀ ਇੱਕ ਤਿਨਕੇ ਦੇ ਬਰਾਬਰ ਹੋਵੇਗੀ। ਇਹ ਬੀਬੀ ਕਮਲਦੀਪ ਕੌਰ ਨੇ ਕਿਹਾ। ਕਹਿੰਦੇ ਇਹ ਤਾਂ ਤੁਹਾਨੂੰ ਯਾਦ ਆ ਗਿਆ ਤੇ ਡੇਰੇ ਵਾਲੇ ਸਾਧ ਦੀ ਨਾ ਮੰਗੀ ਮਾਫੀ ਤੇ 90 ਲੱਖ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ਼ਤਿਹਾਰ ਲਾਤੇ, ਉਹ ਕਾਹਦੇ ਵਾਸਤੇ ਸੀ? ਕੱਲ੍ਹ ਨੂੰ ਬੀਬੀ ਕਮਲਦੀਪ ਇਹ ਵੀ ਕਹਿ ਸਕਦੇ ਜੋ ਭਾਈ ਰਣਜੀਤ ਸਿੰਘ ਸਵਾਲ ਉਠਾਉਂਦੇ ਆ ਕਿ ਤੁਹਾਨੂੰ ਕਿਹਨੇ ਕਿਹਾ ਸੀ 550 ਸਾਲਾਂ ਦੇ ਉੱਤੇ 14 ਕਰੋੜ ਦੇ ਤੰਬੂ ਲਾ ਦਿਓ
ਜੀ,
ਇਹ ਤੁਸੀਂ ਗੁਰੂ ਦੀ ਗੋਲਕ ਚੋਂ ਕੀਤਾ ਸੀ। ਕੱਲ੍ਹ ਨੂੰ ਇਹ ਵੀ ਸਵਾਲ ਉੱਠ ਸਕਦਾ ਹੈ, ਪਹਿਲਾਂ ਹੀ ਉੱਠਦੇ ਆ ਕਿ ਜਿਹੜਾ ਤੁਸੀਂ ਮੁੱਖ ਸਕੱਤਰ ਲਾਇਆ ਸੀ ਉਹਨੂੰ ਕਿੰਨੀ ਤਨਖਾਹ ਦਿੰਦੇ ਸੀ। ਵੀਰ ਜੀ ਨੂੰ ਕਹਿੰਦੇ ਸਲਾਹਾਂ ਨਾ ਦਿਓ। ਸੋ ਜੇ ਇਹ ਅਪੀਲ ਤੁਹਾਡੇ ਲਈ ਇੰਨੀ ਬੋਝ ਬਣ ਗਈ ਹੈ ਤਾਂ ਤੁਸੀਂ ਸ਼੍ਰੋਮਣੀ ਕਮੇਟੀ ਵਾਲੇ ਇਹਨੂੰ ਵਾਪਸ ਲੈ ਕੇ ਭਾਰ ਮੁਕਤ ਹੋ ਜਾਵੋ। ਬੜੀ ਸਖਤ ਟਿੱਪਣੀ ਆ ਬੀਬੀ Kamaldeep Kaur Rajoana ਦੀ
ਜੀ।
ਇਹਦਾ ਜਵਾਬ ਦਿੱਤਾ ਵਿਰਸਾ ਸਿੰਘ ਵਲਟੋਹੇ ਨੇ। ਉਹ ਕਹਿੰਦੇ ਆ ਕਿ ਬੀਬੀ ਕਿਰਨਜੋਤ ਕੌਰ, ਤੁਸੀਂ ਕਹਿੰਦੇ ਹੋ ਕਿ ਰਾਜੋਆਣਾ ਨੂੰ ਸਲਾਹਾਂ ਕੌਣ ਦਿੰਦਾ ਹੈ? ਉਹਨਾਂ ਦੇ ਸਲਾਹਕਾਰ ਮੇਰੇ ਮੁਤਾਬਕ ਫਾਂਸੀ ਦੀ ਚੱਕੀ ਵਿੱਚ ਮੱਛਰ, ਭਿੰਨ ਭਿੰਨ ਬਣਾਉਂਦੀਆਂ ਮੱਖੀਆਂ, ਗਾਲੜ, ਚਿੜੀਆਂ ਤੇ ਕਬੂਤਰ ਹੋ ਸਕਦੇ ਨੇ। ਇਹਨਾਂ ਨੇ ਭੋਲੇ ਭਾਲੇ ਭੋਲੇ ਸਲਾਹਕਾਰਾਂ ਨੇ ਬਹੁਤ ਵੱਡਾ ਗੁਨਾਹ ਕਰ ਦਿੱਤਾ ਰਾਜੋਆਣਾ ਨੂੰ ਅਜਿਹੀਆਂ ਸਲਾਹਾਂ ਦੇ ਕੇ। ਇਹਨਾਂ ਨੇ ਉਹ ਚੱਕੀ 'ਚ ਬੰਦ ਨੇ, ਕਿਸੇ ਲਗਜ਼ਰੀ ਦਫ਼ਤਰ 'ਚ ਨਹੀਂ। ਜੇ 28 ਸਾਲ ਚੱਕੀ ਵਿੱਚ ਬੰਦ ਬੰਦੇ ਦੀ ਜ਼ਿੰਦਗੀ ਦਾ ਥੋੜ੍ਹਾ ਜਿਹਾ ਕਿਆਸ ਜ਼ਰੂਰ ਕਰਕੇ ਦੇਖਿਓ। ਮੈਂ ਦਾਅਵੇ ਨਾਲ ਕਿੰਨਾ ਕੁ ਵਾ ਕਿ ਤੁਸੀਂ ਥੋੜ੍ਹਾ ਜਿਹਾ ਵੀ ਜੇਲ੍ਹ ਅੰਦਰ ਭਾਈ ਰਾਜੋਆਣਾ ਦੀ ਥਾਂ ਆਪਣੇ ਆਪ ਨੂੰ ਰੱਖਿਆ ਵੇਖ ਕੇ ਦੇਖੋ। Kamaldeep ਕੌਰ ਦੀ ਗੱਲ ਤੁਸੀਂ ਤੰਜ ਨਾਲ ਮੂੰਹ ਬੋਲੀ ਭੈਣ ਲਿਖਿਆ ਹੈ। ਉਸ ਦਾ 18 ਸਾਲਾਂ ਦਾ ਭਰਾ ਗੋਲਡੀ ਉਸ ਵੇਲੇ ਦੀ ਹਕੂਮਤ ਤੇ ਪੁਲਿਸ ਗੋਲੀਆਂ ਦੇ ਸਿਰ ਚੜ੍ਹ ਗਿਆ। ਇਹਨਾਂ ਦੀ ਵੱਡੀ ਭੈਣ ਵੀ ਉਹਦੇ 'ਚ ਮਾਰੇ ਗਏ ਸਨ
ਜੀ।
ਉਹ ਕਹਿੰਦੇ ਕਿ ਗੁਰੂ ਦੀ ਗੋਲਕ ਹੈ, ਤੁਹਾਡੇ ਘਰ ਦੀ ਚੜ੍ਹਤ ਨਹੀਂ। ਸੋ ਰਾਜੋਆਣਾ ਸਰਕਾਰੀ ਮੁਲਾਜ਼ਮ ਸਨ, ਜੇ ਅੱਜ ਉਹ ਸਰਵਿਸ 'ਚ ਹੁੰਦੇ ਤਾਂ ਤੁਹਾਡੇ ਵਰਗਿਆਂ ਨੇ ਤਾਨੇ ਨਾ ਸੁਣਨੇ ਪੈਂਦੇ। ਸਾਰਿਆਂ ਨੂੰ ਪਤਾ ਸੀ ਕਿ ਉਹ ਪੁਲਿਸ ਦੇ ਵਿੱਚ ਸੀ। ਪਟਿਆਲੇ ਦੇ ਇੱਕ ਵੱਡੇ ਅਖਬਾਰ ਦੇ ਪੱਤਰਕਾਰ ਦੇ ਉਹ ਅੰਗ ਰੱਖਿਅਕ ਸਨ ਸੋ ਹੁਣ ਇਹ ਚਿੱਠੋ ਚਿੱਠੀ ਪੈ ਗਏ ਨੇ, ਇਹਦੇ ਵਿੱਚ ਤੁਰੇ ਫਿਰੇ ਹੋ।
ਜੀ।
ਤੇ ਜਿਹੜੇ ਰਾਜੋਆਣਾ ਸਾਹਿਬ ਕਹਿੰਦੇ ਆ ਕਿ 11 ਸਾਲ 8 ਮਹੀਨੇ ਹੋ ਗਏ ਨੇ, ਉਹਦਾ ਜਵਾਬ ਨਹੀਂ ਕਿਸੇ ਨੇ ਦਿੱਤਾ। ਜੋ ਕਮਲਦੀਪ ਕੌਰ ਨੇ ਇਹ ਸਵਾਲ ਉਠਾਇਆ ਹੈ ਕਿ ਸਰਕਾਰਾਂ ਤੁਹਾਡੀਆਂ ਸੀ, ਕੇਂਦਰ 'ਚ ਭਾਈਵਾਲ ਸੀ, ਕਹਿੰਦੇ ਇੱਕ ਪੰਛੀ ਨਹੀਂ ਛੱਡੀ ਜਾ ਸਕਦੀ, ਅਸੀਂ ਕੇਂਦਰ ਦੀ ਵਜ਼ੀਰੀ ਛੱਡੀ ਹੈ। ਵਜ਼ੀਰੀ ਛੱਡੀ ਨਹੀਂ, ਕਿਸਾਨਾਂ ਨੇ ਛਡਾਈ ਹੈ। ਫਿਰ ਤੁਸੀਂ 15 ਦੇ ਵਿੱਚ 2017 ਦੇ ਵਿੱਚ 15 ਸੀਟਾਂ ਤੇ ਸੁੰਗੜ ਗਏ ਤੇ ਉਦੋਂ ਬਾਅਦ 22 ਦੇ ਵਿੱਚ ਆ ਕੇ 1 ਜਮਾ 2 3। ਸੋ ਮੇਰਾ ਖਿਆਲ ਇਹ ਚੀਜ਼ਾਂ ਦੇ ਉੱਤੇ ਜਿੰਨਾ ਇੱਕ ਦੂਜੇ ਦੇ ਨਾਲ ਮੜਕੀ ਜਾਓਗੇ ਉਹ ਚੋਂ ਨਿਕਲਣਾ ਕੁਛ ਨਹੀਂ, ਹੱਲ ਕੱਢਣ ਦਾ ਯਤਨ ਕਰੋ। ਹੁਣ ਜਿਹੜੀ ਕਮੇਟੀ ਹੈ ਉਹਦੇ ਵਿੱਚ ਵਲਟੋਹਾ ਸਾਹਿਬ ਵੀ ਮੈਂਬਰ ਨੇ। ਇਹਨਾਂ ਨੂੰ ਕਿੰਨਾ 2019 ਦੇ ਵਿੱਚ ਜਦੋਂ 550 ਸਾਲਾਂ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਆਏ ਸਨ, ਉਦੋਂ ਕਹਿ ਕੇ ਗਏ ਸਨ ਕਿ ਅਸੀਂ ਬੰਦੀ ਸਿੰਘ ਛੱਡ ਦੇਣੇ ਆ। ਜਿਹੜੀ 9 ਬੰਦੀ ਸਿੰਘਾਂ ਦੀ ਰਿਪੋਰਟ ਬਣੀ ਸੀ ਉਹਦੇ ਵਿੱਚੋਂ ਭਾਈ ਰਾਜੋਆਣਾ ਵੀ ਇੱਕ ਸੀ। ਸੁਹਿਰਦਤਾ ਨਾਲ ਕੰਮ ਨਹੀਂ ਕਰਨੇ, ਇੱਕ ਦੂਜੇ ਤੇ ਚਿੱਕੜ ਉਛਾਲਣਾ ਉਛਾਲੀ ਜਾਓ ਜੀ।
ਜੀ। ਇਸ ਦੇ ਨਾਲ ਜੇਕਰ ਗੱਲ ਕੀਤੀ ਹੈ ਪੰਜਾਬ ਦੇ ਰਾਜਪਾਲ ਦੀ, ਤਾਂ ਉਹਨਾਂ ਨੇ 3 ਬਿੱਲ ਰਾਸ਼ਟਰਪਤੀ ਨੂੰ ਭੇਜਣ ਲਈ ਕਿਹਾ ਹੈ ਤੇ ਇਸ ਦੇ ਨਾਲ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਹੈ ਜੀ।
ਇਹ 3 ਬਿੱਲ ਉਹਨਾਂ ਨੇ ਰਾਖਵੇਂ ਰੱਖ ਲਿਆ। ਕਿਹੜੇ ਕਿਹੜੇ ਨੇ ਜੀ? ਸੰਵਿਧਾਨ ਦੀ ਧਾਰਾ 200 ਦੇ ਮੁਤਾਬਕ 3 ਬਿੱਲ ਰਾਸ਼ਟਰਪਤੀ ਨੂੰ ਵਿਚਾਰ ਲਈ ਭੇਜਣਗੇ, ਜਿਨ੍ਹਾਂ 'ਚ ਰਾਜਪਾਲ ਨੇ ਰਿਜ਼ਰਵ ਕੀਤਾ। ਉਹਨਾਂ 'ਚ ਪੰਜਾਬ ਯੂਨੀਵਰਸਿਟੀ 'ਚ ਲਾ ਸੋਧ ਬਿੱਲ, ਕਾਨੂੰਨ 'ਚ ਸੋਧ ਕਰਨਾ ਜਿਹਦੇ ਵਿੱਚ ਚਾਂਸਲਰ ਮੁੱਖ ਮੰਤਰੀ ਨੂੰ ਬਣਾਉਣਾ ਹੈ। ਸਿੱਖ ਗੁਰਦੁਆਰਾ ਸੋਧ ਬਿੱਲ 2023 ਅਤੇ ਪੰਜਾਬ ਪੁਲਿਸ ਸੋਧ ਬਿੱਲ 2023 ਇਹ ਸ਼ਾਮਲ ਨੇ। ਰਾਜਪਾਲ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੇ ਪੱਤਰ ਵਿੱਚ ਹਫ਼ਤੇ ਬਾਅਦ ਸਾਹਮਣੇ ਆਇਆ ਇਹ ਪੱਤਰ। ਰਾਜਪਾਲ ਨੇ ਮੁੱਖ ਮੰਤਰੀ ਨੂੰ ਭਰੋਸਾ ਦਿੱਤਾ ਕਿ ਸੰਵਿਧਾਨ ਦੀਆਂ ਵੱਖ-ਵੱਖ ਧਾਰਾਵਾਂ ਦੇ ਨਾਲ-ਨਾਲ ਯੋਗਤਾਵਾਂ ਦੇ ਆਧਾਰ ਤੇ ਉਹ ਬਿੱਲਾਂ ਦੀ ਮੁੜ ਜਾਂਚ ਕਰਨਗੇ, ਉਹਦੇ ਵਿੱਚ ਜੋ ਵੀ ਹੋਏਗਾ ਉਹ ਕਰ ਦਿੱਤਾ ਜਾਵੇਗਾ। ਰਾਜਪਾਲ ਨੇ ਮੁੱਖ ਮੰਤਰੀ ਨੂੰ ਭਰੋਸਾ ਦਿੱਤਾ ਕਿ ਔਰ ਰਾਜਪਾਲ ਨੇ ਪੱਤਰ 'ਚ ਕਿਹਾ ਸੀ ਕਿ ਆਉਣ ਵਾਲੇ ਦਿਨ ਹਰੇਕ ਬਿੱਲ ਵੱਖਰੇ ਤੌਰ ਤੇ ਆਪਣਾ ਫੈਸਲਾ ਦੱਸਣਗੇ। ਇਹ ਤਿੰਨੋਂ ਬਿੱਲ ਵਿਧਾਨ ਸਭਾ ਵਿੱਚ ਪਾਸ ਕੀਤੇ ਗਏ ਸਨ। ਤਿੰਨੇ ਬਿੱਲ ਰਾਜਪਾਲ ਅਤੇ ਪੰਜਾਬ ਸਰਕਾਰ ਵਿਚਲੇ ਵਿਵਾਦ ਦਾ ਵਿਸ਼ਾ ਬਣੇ ਹੋਏ ਨੇ। ਪੰਜਾਬ ਸਰਕਾਰ ਨੇ ਅਕਤੂਬਰ 'ਚ ਰਾਜਪਾਲ ਦੇ ਖਿਲਾਫ ਸੁਪਰੀਮ ਕੋਰਟ 'ਚ ਕਿਹਾ, ਉੱਥੇ ਸੁਪਰੀਮ ਕੋਰਟ ਤੋਂ ਇਹਨਾਂ ਨੂੰ ਝਾੜ ਵੀ ਪਈ ਦੋਨਾਂ ਪਾਸਿਆਂ ਤੋਂ। ਸੋ ਬਿੱਲਾਂ ਨੂੰ ਮਨਜ਼ੂਰੀ ਨਾ ਦੇਣ ਲਈ ਫਟਕਾਰ ਲਾਈ ਸੀ। ਹੁਣ ਤਿੰਨੇ ਬਿੱਲ ਰਾਜਪਾਲ ਸਾਹਿਬ ਨੇ ਰਾਖਵੇਂ ਰੱਖ ਲਏ ਨੇ ਜੀ।
ਜੀ, ਗੁਰੂ ਗ੍ਰੰਥ ਸਾਹਿਬ ਦੀ ਮੌਜੂਦਗੀ ਦੇ ਵਿੱਚ ਬੇਅਦਬੀ ਹੋਈ ਹੈ ਤੇ ਉੱਥੇ ਹੀ ਨਿਹੰਗ ਸਿੰਘ ਦੀ ਜਿਹੜੀ ਕੁੱਟਮਾਰ ਵੀ ਕੀਤੀ ਗਈ ਹੈ ਜੀ, ਉੱਤੇ ਹਮਲਾ ਕੀਤਾ ਗਿਆ।
ਇਹ ਪਿੰਡ ਹੈਗਾ ਜੀ ਸਿੱਲ, ਮੋਹਾਲੀ ਜ਼ਿਲ੍ਹੇ ਦੇ ਖਰੜ ਦੇ ਨਾਲ ਪੈਂਦਾ ਹੈ। ਇੱਕ ਨੌਜਵਾਨ ਗ੍ਰੰਥੀ ਸਿੰਘ ਤੇ ਹਮਲਾ ਕਰਦਾ, ਫਿਰ ਆਪਣੇ ਸਾਰੇ ਕੱਪੜੇ ਉਤਾਰ ਲੈਂਦਾ ਹੈ। ਕਹਿੰਦੇ ਰੋਜ਼ਾਨਾ 5 ਵਜੇ ਆ ਕੇ ਗੁਰਦੁਆਰਾ ਸਾਹਿਬ ਆਉਂਦਾ ਸੀ। ਅੱਜ ਉਹਨੇ ਗ੍ਰੰਥੀ ਸਿੰਘ ਨੂੰ ਕਿਹਾ ਕਿ ਮੈਨੂੰ ਅੰਮ੍ਰਿਤ ਛਕਾਉਣ। ਗ੍ਰੰਥੀ ਨੇ ਮਨਾ ਕੀਤਾ ਤਾਂ ਨੌਜਵਾਨ ਨੇ ਹਮਲਾ ਕਰਤਾ, ਕੁੱਟਮਾਰ ਕੀਤੀ ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਪਣੇ ਸਾਰੇ ਕੱਪੜੇ ਉਤਾਰ ਤੇ ਮਗਰੋਂ ਫਰਾਰ ਹੋ ਗਿਆ। ਘਟਨਾ ਨੂੰ ਲੈ ਕੇ ਪਿੰਡ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਅਜਿਹਾ ਕਰਨ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਹੁਣ ਉਹਦੇ ਤੇ ਇਹ ਕਾਰਵਾਈ ਹੋਵੇਗੀ। ਪਰ ਪਿਛਲੇ ਕੁਝ ਹਫ਼ਤਿਆਂ ਤੋਂ ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੀਆਂ ਕਿ ਵਧੀਆ ਖਤਰਨਾਕ ਨੇ।
ਜੀ, ਪੰਜਾਬ ਵਿੱਚ ਗੰਨੇ ਦਾ ਭਾਅ ਲਗਾਤਾਰ, ਗੰਨੇ ਦੇ ਭਾਅ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ ਵਾਧਾ ਕੀਤਾ ਮਨਜ਼ੂਰ ਨਹੀਂ, ਜਿਸ ਨੂੰ ਲੈ ਕੇ ਸਰਕਾਰ ਨੇ ਕੁਝ ਮੈਂਬਰਾਂ ਦੀ ਜਿਹੜੀ ਕਮੇਟੀ ਬਣਾਈ ਆ। ਉਹਨਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਰਿਪੋਰਟ ਆਉਂਦੀ ਹੈ ਤਾਂ ਗੰਨੇ ਦੇ ਭਾਅ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ।
ਦੇਖੋ, ਕੁਝ ਜਥੇਬੰਦੀਆਂ ਕੱਲ ਵਿਧਾਨ ਸਭਾ ਦੀ ਕਮੇਟੀ ਨੂੰ ਮਿਲੀਆਂ ਸਨ। ਉਹਨਾਂ ਦੇ ਵਿੱਚ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਕੁਲਦੀਪ ਸਿੰਘ ਧਾਲੀਵਾਲ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਹਾਜ਼ਰ ਸਨ। ਸਰਕਾਰ ਨੇ ਕਿਹਾ ਕਿ ਕਿਸਾਨਾਂ ਦੇ ਨੁਕਸਾਨ ਬਾਰੇ ਕਮੇਟੀ ਜਲਦੀ ਫੈਸਲਾ ਲਵੇਗੀ। ਇਹ ਨੁਕਸਾਨ ਤਾਂ ਬਹੁਤ ਚਿਰ ਦਾ ਹੋ ਗਿਆ, ਅਜੇ ਤੱਕ ਫੈਸਲਾ ਕਿਉਂ ਨਾ ਲਿਆ ਗਿਆ? ਸਰਕਾਰ ਵੱਲੋਂ ਹਾਈਵੇ ਬਣਾਉਣ ਲਈ ਹਾਸਲ ਕੀਤੀ ਜ਼ਮੀਨ, ਕਿਸਾਨਾਂ ਦੀ ਜ਼ਮੀਨ ਦੇ ਮੁਆਵਜ਼ੇ ਦਾ ਵੀ ਜਲਦੀ ਨਿਪਟਾਰਾ ਕੀਤਾ ਜਾਵੇਗਾ। ਗੰਨੇ ਦੇ ਭਾਅ ਤੇ 84 ਘੰਟੇ ਰੇਲਵੇ ਟਰੈਕ ਰੋਕਣਾ, ਹਾਈਵੇ ਰੋਕਣਾ, 182 ਰੇਲ ਗੱਡੀਆਂ ਦਾ ਪ੍ਰਭਾਵਿਤ ਹੋਣਾ। ਬਾਅਦ ਦੇ ਵਿੱਚ CM ਸਾਹਿਬ ਨਾਲ ਮੀਟਿੰਗ ਤੋਂ ਬਾਅਦ ਇਹ ਧਰਨਾ ਚੱਕਤਾ ਸੀ ਤੇ 380 ਰੁਪਏ ਪੰਜਾਬ ਦੇ ਵਿੱਚ ਭਾਅ ਸੀ। ਮਾਨ ਸਾਹਿਬ ਨੇ ਸ਼ਗਨ ਪਾਤਾ ਸੀ 11 ਰੁਪਈਆਂ ਦਾ ਕਿ ਮੈਂ ਸ਼ਗਨ ਪਾਤਾ ਤੇ 391 ਹੋ ਗਿਆ।
ਕਿਸਾਨਾਂ ਨੇ ਇਹਨੂੰ ਸਵੀਕਾਰ ਨਹੀਂ ਕੀਤਾ। ਧੰਨੋਵਾਲੀ ਫਾਟਕ ਨੇੜੇ ਉਹਨਾਂ ਨੇ ਜਾਮ ਕਰਤਾ ਸੀ, ਟੈਂਟ ਲਾਏ, ਕਈਆਂ ਤੇ ਕੇਸ ਵੀ ਹੋ ਗਏ। ਇਸ ਦੌਰਾਨ ਗੰਨਾ ਕਾਸ਼ਤਕਾਰਾਂ ਦੇ ਹੜ੍ਹ ਨਾਲ ਮੁਆਵਜ਼ੇ ਸੰਬੰਧੀ ਕਹਿੰਦੇ ਅਗਲੇ ਸਮੇਂ ਦੀ ਸਰਕਾਰ ਇਹ ਰਿਪੋਰਟ ਸਰਕਾਰ ਨੂੰ, ਇਹ ਜਿਹੜੀ ਕਮੇਟੀ ਆ ਵਿਧਾਨ ਸਭਾ ਦੀ ਸਬ ਕਮੇਟੀ, ਇਹ ਜਲਦ ਸੌਂਪ ਦੇਵੇਗੀ। ਉਸ ਤੋਂ ਬਾਅਦ ਕਿਸਾਨਾਂ ਨੂੰ ਮੁਆਵਜ਼ਾ ਵਗੈਰਾ ਦਿੱਤਾ ਜਾਵੇਗਾ। ਅਜੇ ਸਮਝ ਨਹੀਂ ਆਉਂਦਾ ਕਿ ਵਿੱਚ ਵਿਚਾਲੇ ਵਾਲਾ ਕੰਮ ਹੈ। 19 ਦਸੰਬਰ ਨੂੰ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੀਟਿੰਗ ਹੋਣੀ ਹੈ।
ਜੀ। ਵਿਧਾਨ ਸਭਾ ਚੋਣਾਂ ਹੋਈਆਂ, ਜਿਸ ਦੇ ਵਿੱਚ ਭਾਜਪਾ ਦੀ ਵੱਡੀ ਜਿੱਤ ਹੋਈ ਹੈ, ਤਾਂ ਜਿਸ ਤੋਂ ਬਾਅਦ ਭਾਜਪਾ ਦੇ 10 ਸੰਸਦ ਮੈਂਬਰਾਂ ਨੇ ਆਪਣਾ ਅਸਤੀਫਾ ਦੇ ਦਿੱਤਾ, ਜਿਸ ਦੇ ਵਿੱਚ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਵੀ ਮੌਜੂਦ ਨੇ।
ਜੇ ਤੋਮਰ ਸਾਹਿਬ ਨੇ ਅਸਤੀਫਾ ਦਿੱਤਾ, ਉਹ ਤੇ ਜਿੱਤ ਗਏ ਉੱਥੇ। ਮੈਨੂੰ ਲੱਗਦਾ ਕਿਤੇ ਤੋਮਰ ਸਾਹਿਬ ਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਗੁਣਾ ਤਾਂ ਨਹੀਂ ਪੈ ਰਿਹਾ
ਜੀ।
ਅਸੀਂ ਪੰਜਾਬ 'ਚ ਗੱਲ ਕਰਦੇ ਹੁੰਦੇ ਸੀ, ਇੱਥੋਂ ਦੀਆਂ ਪਾਰਟੀਆਂ, ਖਾਸ ਕਰ ਸਾਬਕਾ ਉਪ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਕੋਲੇ ਲੋਕ ਸਭਾ ਤੇ ਵਿਧਾਨ ਸਭਾ ਲਈ ਕੋਈ ਉਮੀਦਵਾਰ ਹੀ ਨਹੀਂ ਹੋਰ। ਉਹ ਡਿਪਟੀ ਮੁੱਖ ਮੰਤਰੀ ਰਹੇ ਤੇ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਨੇ ਫਿਰੋਜ਼ਪੁਰ ਤੋਂ ਚੋਣ ਲੜੀ, ਜਿੱਤ ਗਏ। ਸੋ ਵਿਧਾਨ ਸਭਾ ਦੀ ਚੋਣ ਲੜੀ, ਬੁਰੀ ਤਰ੍ਹਾਂ ਹਾਰੇ, ਇੱਥੋਂ ਤੱਕ ਕਿ ਪੰਜ ਵਾਰੀਆਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹਾਰੇ। ਹੁਣ ਮੱਧ ਪ੍ਰਦੇਸ਼ ਦੇ ਵਿੱਚ 2, ਰਾਜਸਥਾਨ ਦੇ ਵਿੱਚ 3 ਇਹਨਾਂ ਨੇ ਆਪਦੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਚੋਣ ਲੜਾਉਣ ਲਈ ਕਿਹਾ ਸੀ। ਮੱਧ ਪ੍ਰਦੇਸ਼ ਤੋਂ ਨਰਿੰਦਰ ਤੋਮਰ, ਪ੍ਰਹਲਾਦ ਸਿੰਘ ਪਟੇਲ, ਰਕੇਸ਼ ਸਿੰਘ, ਰਾਜਸਥਾਨ ਦੇ ਹੈਗੇ ਨੇ ਉਦੇ ਪ੍ਰਤਾਪ ਸਿੰਘ ਤੇ ਰੀਤੀ ਪਾਠਕ, ਅਰੁਣ ਸਾਓ ਅਤੇ ਗੋਮਤੀ ਸਾਈ ਛੱਤੀਗੜ੍ਹ ਦੇ ਨੇ, ਰਾਜਵਰਧਨ ਰਠੌਰ, ਦੀਆ ਕੁਮਾਰੀ ਤੇ ਕਰੋਰੀ ਲਾਲ ਮੀਨਾ ਇਹ ਰਾਜਸਥਾਨ ਦੇ ਨੇ। ਉਹਨਾਂ ਨੇ ਅਸਤੀਫਾ ਦਿੱਤਾ। ਵਿਧਾਨ ਸਭਾ ਦੇ ਨਾ ਲੋਕ ਸਭਾ ਦੇ ਸਾਬਕਾ ਸਕੱਤਰ ਇਹ ਗੱਲ ਕਹਿੰਦੇ ਨੇ ਕਿ 14 ਦਿਨਾਂ ਦੇ ਵਿੱਚ ਤੁਹਾਨੂੰ ਇੱਕ ਸੀਟ ਛੱਡਣੀ ਪਊਗੀ, ਜਾਂ ਵਿਧਾਨ ਸਭਾ ਛੱਡੋ ਜਾਂ ਲੋਕ ਸਭਾ ਛੱਡੋ। ਉਹਨਾਂ ਤੋਂ ਅਸਤੀਫਾ ਇਸ ਕਰਕੇ ਦਵਾਤਾ ਕਿ ਲੋਕ ਸਭਾ ਹੁਣ ਛੱਡਣੀ ਨਹੀਂ ਪੈਣੀ, ਕਿਉਂਕਿ ਚੋਣਾਂ ਵਿੱਚ ਸਮਾਂ 5 ਮਹੀਨੇ ਤੋਂ ਘੱਟ ਰਹਿ ਗਿਆ ਤੇ ਜੇ 6 ਮਹੀਨੇ ਤੋਂ ਘੱਟ ਹੋਵੇ ਫਿਰ ਛੱਡਣੀ ਨਹੀਂ ਪੈਂਦੀ।
ਨਹੀਂ, ਜਿਨ੍ਹਾਂ ਥਾਵਾਂ ਦੇ ਉੱਤੇ ਸੰਸਦਾਂ ਨੇ ਤੇ ਜਿੱਤੇ ਨੇ, ਉਹਨਾਂ ਨੂੰ ਛੱਡਣੀ ਪੈ ਜਾਵੇ ਤਾਂ ਇੱਕ ਥਾਂ ਤੇ ਚੋਣ ਫੇਰ ਆ ਗਈ। ਇਹ ਰਾਜਸੀ ਪਾਰਟੀਆਂ ਵਿਧਾਨ ਸਭਾ ਤੇ ਲੋਕ ਸਭਾ ਵਿੱਚ ਵੱਖਰੇ ਵੱਖਰੇ ਉਮੀਦਵਾਰ ਨਹੀਂ ਪੈਦਾ ਕਰ ਸਕਦੀਆਂ। ਸਾਡੇ ਪੰਜਾਬ ਦੇ ਵਿੱਚ ਰਾਜ ਕਰਦੀ ਆਮ ਆਦਮੀ ਪਾਰਟੀ ਤੇ ਵੀ ਇਹੀ ਸਵਾਲ ਉੱਠਦੇ ਆ। ਜਲੰਧਰ ਵਿੱਚ ਇਹਨਾਂ ਨੂੰ ਉਪ ਚੋਣ ਵਾਸਤੇ ਵੀ ਆਪਣੀ ਪਾਰਟੀ ਦਾ ਉਮੀਦਵਾਰ ਨਹੀਂ ਮਿਲਿਆ, ਕਾਂਗਰਸ ਤੋਂ ਉਧਾਰਾ ਲਿਆ। ਇਹ ਆਪਣਾ ਉਮੀਦਵਾਰ ਪੈਦਾ ਕਿਉਂ ਨਹੀਂ ਕਰਦੇ? ਇਹ ਸਾਰੀਆਂ ਪਾਰਟੀਆਂ 'ਚ ਹੀ ਹੈ, ਜਦੋਂ ਭਾਰ ਪੈ ਜਾਵੇ ਤਾਂ ਹੈਵੀ ਵੇਟ ਵਾਲੇ ਨੂੰ ਅੱਗੇ ਲਿਆਉਣ ਦਾ ਯਤਨ ਕੀਤਾ ਜਾਂਦਾ ਹੈ। ਜੀ।
ਜੀ। ਗਿਆਨੀ ਹਰਪ੍ਰੀਤ ਸਿੰਘ ਨੇ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਸਿੱਖਾਂ ਦੇ ਨਾਲ ਜਿਹੜੀ ਟਾਰਗੇਟ ਕਿਲਿੰਗ ਹੋ ਰਹੀ ਹੈ, ਉਹ ਮੰਦਭਾਗੀ ਹੈ ਜੀ।
ਦੇਖੋ, ਉਹਨਾਂ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੀ ਬਾਹਰ ਇਸ ਤਰ੍ਹਾਂ ਦਾ ਟਾਰਗੇਟ ਕਿਲਿੰਗ ਹੋ ਰਹੀ ਆ, ਇਹਦੇ ਤੇ ਗਹਿਰੀ ਚਿੰਤਾ ਪ੍ਰਗਟਾਈ ਹੈ। ਉਹ ਕਹਿੰਦੇ ਕਿ ਇਹ ਮੰਦਭਾਗਾ ਵਰਤਾਰਾ ਹੈ ਔਰ ਜਾਣਬੁੱਝ ਕੇ ਚੁਣ ਕੇ, ਟਾਰਗੇਟ ਭਾਵ ਚੁਣ ਕੇ ਕਥਿਤ ਰੂਪ 'ਚ ਕਤਲ ਕੀਤੇ ਜਾ ਰਹੇ ਨੇ, ਜੋ ਅਤ ਮੰਦਭਾਗੇ ਨੇ। ਮੈਂ ਸਮਝਦਾ ਇਹਨਾਂ ਮਾਮਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਨਾਲ ਹੀ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਵੀ ਕੀਤੀ ਹੈ।
ਜੀ। ਪੰਜਾਬ ਦੀਆਂ ਵਿਦਿਆਰਥਣਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਨਵਾਂ ਐਲਾਨ ਕੀਤਾ ਗਿਆ ਜੀ।
ਨਵਾਂ ਐਲਾਨ ਇਹ ਹੈ ਕਿ ਨਵੇਂ ਨਵੇਂ ਇਹ ਤਜਰਬੇ ਕਰਦੇ ਨੇ,
ਜੀ।
ਜਿਹਦੇ ਵਿੱਚ ਮੇਨ ਗੱਲ ਇਹ ਹੈ ਕਿ ਸਾਡੀਆਂ ਵਿਦਿਆਰਥਣਾਂ 11ਵੀਂ ਜਮਾਤ ਦੀਆਂ 8 ਵਿਦਿਆਰਥੀਆਂ ਨੂੰ ਮੈਰਿਟ ਦੇ ਆਧਾਰ ਤੇ Japan Asia Youth Exchange Programme in Science ਲਈ ਚੁਣਿਆ। ਇਹਨਾਂ ਵਿਦਿਆਰਥੀਆਂ 'ਚ ਹਰਮਨਪ੍ਰੀਤ ਕੌਰ, ਜਸਮੀਤ ਕੌਰ, ਸੰਜਨਾ, ਸਪਨਾ, ਨਿਸ਼ਾ ਰਾਣੀ, ਗੁਰਵਿੰਦਰ ਕੌਰ, ਦੀਪਿਕਾ ਤੇ ਖਵਾਏ ਸ਼ਾਮਲ ਨੇ। ਇਹ 10 ਦਸੰਬਰ ਤੋਂ 16 ਦਸੰਬਰ ਵਿੱਚ ਲਈ ਇਹ ਕਹਿੰਦੇ ਕਿ ਪਹਿਲੀ ਵਾਰ ਹੈ ਸਿੰਗਾਪੁਰ ਟ੍ਰੇਨਿੰਗ ਤੋਂ ਬਾਅਦ ਹੁਣ ਇਹ ਵਿਦਿਆਰਥਣਾਂ ਜਾਪਾਨ ਜਾਣਗੀਆਂ। ਇਹਨਾਂ ਨੇ 10 ਤੋਂ 16 ਦਸੰਬਰ ਤੱਕ ਸਿਖਲਾਈ ਹਿੱਸਾ ਲੈਣਗੀਆਂ। 8 ਦਸੰਬਰ ਸਵੇਰੇ 11 ਵਜੇ NCERT campus Delhi ਵਿਖੇ ਓਰੀਐਂਟੇਸ਼ਨ ਪ੍ਰੋਗਰਾਮ 'ਚ ਹਿੱਸਾ ਲੈਣਗੀਆਂ। ਔਰ ਇਸ ਬਾਰੇ ਪੰਜਾਬ ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪ੍ਰੀਸ਼ਦ ਨੇ ਇਹਨਾਂ ਪੱਤਰ ਜਾਰੀ ਕੀਤਾ। ਜ਼ਿਲ੍ਹਾ ਸਿੱਖਿਆ ਅਫਸਰ ਪਟਿਆਲਾ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਬਠਿੰਡਾ, ਸੰਗਰੂਰ ਤੇ ਮਾਨਸਾ ਨੂੰ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਉਹ ਸਾਰੀਆਂ ਵਿਦਿਆਰਥਣਾਂ ਦੇ ਮਾਪਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਦੇ ਸਕਣ।
ਜੀ, ਧੰਨਵਾਦ ਜੀ।
ਜੀ।
ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।